ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਜਿਹੜਾ ਰਾਤ ਮੀਂਹ ਹੈ, ਜੱਟ ਜ਼ਿਮੀਂਦਾਰਾਂ ਵਾਸਤੇ ਵਰਦਾਨ ਲੈ ਕੇ ਆਇਆ ਰੱਬ ਨਾ। ਗਰਮੀ ਬਹੁਤ ਸੀ, ਹਰੇਕ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਬਾਈ ਥੋੜ੍ਹੇ ਮੀਂਹ ਨਾਲ ਹੀ। ਦੇਖੋ ਹੈ ਨਾ, ਹਜੇ ਵੀ ਮੌਸਮ ਦੇਖੋ ਮੀਂਹ ਵਾਲਾ ਹੀ ਆ, ਠੰਡਾ ਮੌਸਮ ਆ, ਠੰਡੀ ਹਵਾ ਆਉਂਦੀ ਆ। ਵੀ ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੀ ਆ। ਮੀਂਹ ਸਾਰਿਆਂ ਵਾਸਤੇ ਜ਼ਰੂਰੀ ਆ। ਗਰਮੈਸ਼ ਬਹੁਤ ਜ਼ਿਆਦਾ ਸੀਗੀ। ਤੇ ਬਾਈ, ਅਸੀਂ ਤਕਰੀਬਨ 10-11 ਨੱਕੇ ਬਣਾ ਚੁੱਕੇ ਹਾਂ, ਜਿਹੜੇ ਆਪਣੇ ਸਰਕਾਰੀ ਨੱਕੇ ਆਪਣੇ ਪਿੰਡ ਅਮਲਾ ਸਿੰਘ ਵਾਲੇ ਵਿੱਚ ਆਉਂਦੇ ਸੀ। ਤੇ ਹੁਣ ਆਪਾਂ 13ਵਾਂ 14ਵਾਂ ਨੱਕਾ ਇੱਥੇ, ਉਹਦੀ ਤਿਆਰੀ ਹੋ ਰਹੀ ਆ, ਦੇਖੋ ਜੀ। ਠੀਕ ਆ, ਵਿੱਚ ਲੋਕ ਤੁਹਾਨੂੰ ਪਤਾ ਹੀ ਇੰਨੇ ਕੁੱਤੇ ਲੋਕ ਨੇ ਬਾਈ, ਜਿਵੇਂ ਕਹਿੰਦੇ ਵੀ ਇਹ ਬੰਦਿਆਂ ਨੂੰ ਤੁਸੀਂ ਠੇਕਾ ਦੇ ਤਾ ਜੀ ਇਹਨੂੰ ਵੀ, ਮਤਲਬ ਰੂੜੀ ਵੀ ਆਪ ਕੁੱਟਣਗੇ, ਦੁਰਮਟ ਵੀ ਆਪ ਲਾਉਣਗੇ, ਇੱਥੋਂ ਤੱਕ ਕਿ ਕਹਿੰਦੇ ਨੇ ਵੀ ਚਾਹ ਵੀ ਨਹੀਂ ਦੇਣੀ। ਲੈ ਦੱਸੋ ਕਿਉਂ? ਜਦੋਂ ਆਪਾਂ ਘਰੇ ਕੋਠੀ ਦਾ ਠੇਕਾ ਦੇਣਾ, ਚਾਹ ਨਹੀਂ ਦਿੰਦੇ ਹੈਗੇ। ਇਹੋ ਜਿਹੇ ਕੁੱਤੇ ਲੋਕ ਨੇ ਬਾਈ ਵਿੱਚ। ਜੇ ਮੇਰੀ ਗੱਲ ਸਹੀ ਲੱਗੀ ਤਾਂ ਕਮੈਂਟ ਲਾਈਕ ਜ਼ਰੂਰ ਕਰਿਓ, ਹੈ ਨਾ, ਦੱਸਿਓ ਵੀ ਸਹੀ ਹੈ ਜਾਂ ਗਲਤ ਆ। ਊਂ ਤਾਂ ਤੁਸੀਂ ਐਂ ਮੰਨ ਲਓ ਵੀ ਗੁਰੂ ਘਰਾਂ ਦੇ ਵਿੱਚ ਜਾ ਕੇ ਤੇ ਰੋਡਾਂ ਉੱਤੇ ਸਬੀਲਾਂ ਲਾ ਕੇ ਪੁੰਨ ਦਾਨ ਕਰਦੇ ਨੇ, ਹੈ ਨਾ। ਤੇ ਜਦੋਂ ਆਪਣੇ ਘਰ ਦੇ ਵਿੱਚ ਕੋਈ ਲੇਬਰ ਵਾਲਾ ਗਰੀਬ ਮਜ਼ਦੂਰ ਕੰਮ ਕਰਦਾ, ਉਹਨੂੰ ਚਾਹ ਤੋਂ, ਮਤਲਬ ਇੱਕ ਚਾਹ ਪਿੱਛੇ ਸੁਣਾਉਣ ਲੱਗ ਜਾਂਦੇ ਨੇ, ਦੱਸੋ ਹੈ ਨਾ, ਇਹੋ ਜਿਹੇ ਲੋਕ ਨੇ। ਤੇ ਨੰਬਰ 2 'ਤੇ ਕੁਛ ਹੋਰ ਇਹੋ ਜਿਹੇ ਲੋਕ ਨੇ, ਮੈਂ ਵੀਡੀਓ ਪਾਉਣਾ ਗਾ ਨਾ, ਕਹਿੰਦੇ ਲਾ ਵੀਡੀਓ ਪਾਉਂਦਾ, ਫਲਾਨਾ ਪਾਉਂਦਾ, ਵੀ ਤੁਹਾਡੀ ਕਿਹੜਾ ਢਿੱਡ ਦੁਖਦਾ ਵੀ ਤੁਸੀਂ ਨਾ ਦੇਖੋ, ਹੈ ਨਾ, ਹਰੇਕ ਪਾਈ ਜਾਂਦਾ ਗਾ। ਤੇ ਚਲੋ ਹੁਣ ਆਪਾਂ ਗਾਲ ਤਾਂ ਖੈਰ ਕਾਹਨੂੰ ਕੱਢਣੀ ਹੈਗੀ। ਵੀ ਬਾਈ ਜਿਹਨੇ ਦੇਖਣੀ ਦੇਖੋ, ਜਿਹਨੇ ਨਹੀਂ ਦੇਖਣੀ ਨਾ ਦੇਖੋ ਨਾ। ਮੈਂ ਤਾਂ ਐਂ ਪਾਊਂਗਾ, ਐਂ ਚੱਲੂ ਮੇਰੀ ਵੀਡੀਓ ਤਾਂ। ਜਦੋਂ ਫਿਰ ਜਿਵੇਂ ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ, ਜਦੋਂ ਇੱਕ ਅੱਧੀ ਗੁੱਡੀ ਚੜ੍ਹ ਗਈ ਆਪਣੀ, ਫਿਰ ਕਹਿਣਗੇ ਸਾਡੇ ਪਿੰਡ ਦਾ ਮੁੰਡਾ ਅਮਲੇਵਾਲ ਦਾ। ਮੈਂ ਬਾਹਲੀ ਦੂਰ ਨਹੀਂ ਜਾਂਦਾ, ਅਮਲੇਵਾਲ ਦੀ ਗੱਲ ਕਰਦਾ ਬਾਈ, ਸਾਡੇ ਪਿੰਡ ਦਿਆਂ ਦੀ। ਉਹੀ ਇਹੋ ਜਿਹਾ ਕੁਛ ਕਰਦੇ ਨੇ, ਆਹ ਵੀਡੀਓ ਬਣਾਉਂਦਾ ਗਾ, ਫਲਾਨਾ ਕਰੀ ਜਾਂਦਾ, ਢਿਮਕੜਾ ਕਰੀ, ਵੀ ਤੁਸੀਂ ਸਾਥੋਂ ਕੀ ਲੈਣਾ, ਅਸੀਂ ਤਾਂ ਆਈਂ ਪਾਵਾਂਗੇ, ਆਈਂ ਪਾਵਾਂਗੇ ਅਸੀਂ ਤਾਂ ਵੀਡੀਓ। ਜੇ ਤੁਸੀਂ ਨਹੀਂ ਪਾਉਣੀ ਨਾ ਪਾਓ, ਪਾ ਕੇ ਦਿਖਾਓ ਵੀਡੀਓ, ਫੇਰ ਪਤਾ ਲੱਗੂਗਾ। ਊਂ ਤਾਂ ਕੈਮਰੇ ਮੂਹਰੇ ਆਉਣ ਡਰਦੇ ਹੋਗੇ, ਜਦੋਂ ਮੈਂ ਵੀਡੀਓ ਪਾਉਣ ਲੱਗ ਗਿਆ ਨਾ, ਐਂ ਮੱਚਦੇ ਹੋ। ਵੀ ਤੁਹਾਡੇ ਕੀ ਦਰਦ ਹੁੰਦਾ ਭੈਣ ਚੋਦੋ। ਪਾਊਂਗਾ ਮੈਂ ਵੀਡੀਓ ਜਿਵੇਂ ਮਰਜ਼ੀ ਪਾਵਾਂ। ਤੇ ਬਾਕੀ ਬਾਈ ਜਿਹੜੇ ਚੰਗੇ ਲੋਕ ਨੇ ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ, ਹੈ ਨਾ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ। ਜਿਹੜੇ ਮੱਚਦੇ ਹੁੰਦੇ ਨੇ ਉਹੀ ਇਹੋ ਜਿਹਾ ਕੁਛ ਕਰਦੇ ਆ। ਉਹਨਾਂ ਦਾ ਵੀ ਧੰਨਵਾਦ ਆ ਜਿਹੜੇ ਮਤਲਬ ਇਹੋ ਜਿਹਾ ਕੁਛ ਕਰਦੇ, ਮੱਚਦੇ ਨੇ, ਬੋਲਦੇ ਨੇ, ਹੈ ਨਾ। ਪਰ ਇਹ ਤਾਂ ਸਤਨਾਮ ਤਾਂ ਹੀ ਚੱਲੂਗਾ ਯਾਰ, ਕਰ ਲੋ ਕੀ ਕਰਨਾ, ਹੈ ਨਾ। ਤੇ ਬਾਈ ਇੱਕ ਗੱਲ ਹੋਰ ਆ, ਤੁਹਾਡੇ ਖੇਤਾਂ ਦੇ ਵਿੱਚ ਨੱਕੇ ਬਣਦੇ ਨੇ, ਚਲੋ ਅਸੀਂ ਦੁਰਮਟ ਲਾਉਣੇ, ਤੁਹਾਡਾ ਵੀ ਫਰਜ਼ ਬਣਦਾ ਬਾਈ, ਹੈ ਨਾ, ਵੀ ਦੁਰਮਟ ਲਾ ਕੇ ਕੋਲੇ ਖੜ੍ਹ ਕੇ ਕੰਮ ਕਰਵਾਵੋ ਯਾਰ, ਹੈ ਨਾ। ਇਹ ਕਿਹੜਾ ਇੱਕ ਅੱਧੇ ਦਿਨ ਦਾ ਕੰਮ ਆ, ਤੁਸੀਂ ਸਾਰਾ ਮਤਲਬ ਸਾਰੀ ਉਮਰ ਲਈ ਖੇਤਾਂ ਨੂੰ ਪਾਣੀ ਦੇਣਾ ਗਾ, ਕੱਸੀ ਤੋਂ ਪਾਣੀ ਆਉਂਦਾ ਹੈਗਾ, ਕੋਲੇ ਖੜ੍ਹ ਜਾਓਗੇ, ਤੁਹਾਡਾ ਕਿਹੜਾ ਘਸਦਾ ਕੁਛ ਬਾਈ। ਧੰਨਵਾਦ ਬਾਈ ਸਾਰਿਆਂ ਦਾ, ਜਿਹੜੇ ਚੰਗੇ ਬੋਲਦੇ ਆ ਉਹਨਾਂ ਦਾ ਵੀ, ਜਿਹੜੇ ਮੰਦਾ ਬੋਲਦੇ ਆ ਉਹਨਾਂ ਦਾ ਵੀ। ਸ਼ੁਕਰੀਆ ਬਾਈ।